ਬਾਣੀ ਬਾਰੇ ਅੱਜ ਅਸੀਂ ਦੱਸਣ ਜਾ ਰਹੇ ਹਾਂ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਉਣ ਵਾਲੇ ਭਵਿੱਖ ਬਾਰੇ ਕੀਤੀ ਸੀ। ਇਸ ਤੋਂ ਇਲਾਵਾ ਇਸ ਭਵਿੱਖਬਾਣੀ ਵਿੱਚ ਜਿਹੜੀਆਂ ਜਿਹੜੀਆਂ ਕੀਤੀ ਗਈਆਂ ਭਵਿੱਖਬਾਣੀਆਂ ਸੱਚ ਹੋਈਆਂ ਹਨ, ਉਸ ਬਾਰੇ ਦੱਸਣ ਦੀ ਵੀ ਕੋਸ਼ਿਸ਼ ਕਰਾਂਗੇ। ਨਵੇਂ ਚੜ੍ਹੇ ਸਾਲ 2024 ਤੋਂ ਬਾਅਦ ਕੀ ਹੋਣਾ ਹੈ, ਇਸ ਬਾਰੇ ਵੀ ਦੱਸਾਂਗੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਦੇ ਵਿੱਚ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ, ਜੋ ਕਿ ਪਾਕ ਨਾਮ ਦਾ ਹੋਵੇਗਾ। ਉਸ ਤੋਂ ਬਾਅਦ ਫਿਰ 1984 ਬਾਰੇ ਵੀ ਕਿਹਾ ਸੀ ਕਿ ਰੰਡੀ ਦਾ ਰਾਜ ਹੋਵੇਗਾ, ਸ਼੍ਰੀ ਹਰਿਮੰਦਰ ਸਾਹਿਬ ਤੇ ਹਿੰਦ ਦੀ ਫੌਜ ਚੜ੍ਹ ਕੇ ਆਵੇਗੀ, ਘੋੜੇ ਜੇ ਪਾਉਣ ਜਿਨ੍ਹਾਂ ਉੱਥੇ ਖੂਨ ਡੁੱਲੇਗਾ। ਇਹ ਦੋਨੇ ਹੀ ਭਵਿੱਖਬਾਣੀਆਂ ਹੁਣ ਤੱਕ ਸੱਚ ਹੋਈਆਂ ਹਨ। 2024 ਤੋਂ ਬਾਅਦ ਜੋ ਭਵਿੱਖਬਾਣੀ ਹੋਈ ਹੈ, ਉਸ ਬਾਰੇ ਵੀ ਤੁਹਾਨੂੰ ਦੱਸਾਂਗੇ ਅਤੇ ਇਸ ਦੇ ਸੱਚ ਹੋਣ ਦੇ ਕਿੰਨੇ ਚਾਂਸ ਹਨ, ਇਸ ਬਾਰੇ ਵੀ ਆਪਾਂ ਵਿਸਤਾਰ ਦੇ ਨਾਲ ਗੱਲ ਕਰਾਂਗੇ। ਸੋ ਸਾਖੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖਤ ਬਚਨ ਹਨ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਬਾਰੇ ਵੀ ਲਿਖੇ ਸੀ। ਇਸ ਤੋਂ ਇਲਾਵਾ ਇਹ ਵੀ ਲਿਖਿਆ ਹੈ ਕਿ ਅੰਗਰੇਜ਼ ਭਾਰਤ ਦੇ ਉੱਤੇ 200 ਸਾਲ ਰਾਜ ਕਰਨਗੇ। ਪੁਰਾਣੇ ਬਜ਼ੁਰਗ ਅਤੇ ਇਤਿਹਾਸਕਾਰ ਦੱਸਦੇ ਹਨ ਕਿ ਅੰਗਰੇਜ਼ ਸਰਕਾਰ ਜਦੋਂ ਭਾਰਤ ਉੱਤੇ ਰਾਜ ਕਰ ਰਹੀ ਸੀ, ਉਸ ਵਕਤ ਜਦੋਂ ਉਸ ਮੌਕੇ ਦੀ ਸਰਕਾਰ ਨੂੰ ਇਸ 100 ਸਾਖੀ ਅਤੇ ਇਸ ਦੀ ਭਵਿੱਖਬਾਣੀ ਬਾਰੇ ਪਤਾ ਲੱਗਿਆ, ਤਾਂ ਉਹਨਾਂ ਅੰਗਰੇਜ਼ਾਂ ਨੇ ਇਸ ਨੂੰ ਸਾੜਨ ਦੇ ਹੁਕਮ ਦੇ ਦਿੱਤੇ ਸਨ, ਕਿਉਂਕਿ ਉਹਨਾਂ ਨੂੰ ਆਪਣਾ ਰਾਜ ਖਤਮ ਹੋਣ ਦਾ ਡਰ ਸਤਾਉਣ ਲੱਗ ਪਿਆ ਸੀ। ਪਰ ਜੋ ਬਚਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੁਆਰਾ ਕੀਤੇ ਗਏ ਹੋਣ, ਉਹ ਭਲਾ ਕਿਵੇਂ ਟਾਲੇ ਜਾ ਸਕਦੇ ਹਨ? ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀ ਦੀ ਭਵਿੱਖਬਾਣੀ ਸੱਚ ਹੋਈ ਅਤੇ 1947 ਨੂੰ ਭਾਰਤ ਅੰਗਰੇਜ਼ਾਂ ਦੀ 200 ਸਾਲ ਦੀ ਗੁਲਾਮੀ ਤੋਂ ਬਾਅਦ ਆਜ਼ਾਦ ਹੋਇਆ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਖਾਲਸੇ ਦਾ ਰਾਜ ਦੋ ਵਾਰ ਕਾਇਮ ਹੋਵੇਗਾ। ਪਹਿਲਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ, ਜੋ ਪਾਸਟ ਵਿੱਚ ਹੋ ਚੁੱਕਿਆ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਤੋਂ ਬਾਅਦ ਜੋ ਦੂਸਰਾ ਸਿੱਖ ਰਾਜ ਹੋਵੇਗਾ, ਉਹ ਇੱਕ ਵੱਡੀ ਜੰਗ ਤੋਂ ਬਾਅਦ ਆਏਗਾ। ਉਸ ਰਾਜ ਬਾਰੇ ਆਪਾਂ ਅੱਗੇ ਵੀਡੀਓ ਦੇ ਵਿੱਚ ਵਿਸਤਾਰ ਦੇ ਨਾਲ ਸਮਝਾਂਗੇ। ਇਸ ਤੋਂ ਇਲਾਵਾ ਭਵਿੱਖਬਾਣੀ ਸੀ ਕਿ ਭਾਰਤ ਵਿੱਚ ਪਾਕ ਨਾਂ ਦੇ ਦੇਸ਼ ਬਣੇਗਾ। ਜਿਵੇਂ ਆਪਾਂ ਸਭ ਨੂੰ ਪਤਾ ਹੈ, 1947 ਵਿੱਚ ਪੰਜਾਬ ਨੂੰ ਵੰਡ ਕੇ ਪਾਕਿਸਤਾਨ ਬਣਾਇਆ ਗਿਆ ਸੀ। ਇੱਥੇ ਹੁਣ ਤੁਹਾਡੇ ਵਿੱਚੋਂ ਕਈ ਕਹਿਣਗੇ ਕਿ ਭਾਰਤ ਨੂੰ ਵੰਡ ਕੇ ਪਾਕਿਸਤਾਨ ਬਣਾਇਆ ਗਿਆ ਹੈ, ਪਰ ਨਹੀਂ, ਅਸਲ ਵਿੱਚ ਪੰਜਾਬ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਵੰਡਿਆ ਗਿਆ ਅਤੇ ਉਸ ਸਮੇਂ ਸਾਰਾ ਨੁਕਸਾਨ ਹੀ ਪੰਜਾਬ ਨੇ ਝੱਲਿਆ ਸੀ। ਇਸ ਨਾਲ ਭਵਿੱਖਬਾਣੀ ਦੇ ਵਿੱਚ ਕਿਸ ਸਥਾਨ ਅਤੇ ਭਾਰਤ ਦੇ ਦਰਮਿਆਨ ਹੋਈਆਂ ਜੰਗਾਂ ਦਾ ਵੀ ਜ਼ਿਕਰ ਹੋਇਆ ਹੈ ਅਤੇ ਇੱਕ ਹੋਰ ਦੇਸ਼ ਤੱਕਾ ਬੰਗਾਲ ਦੀ ਹੋਂਦ ਵਿੱਚ ਇਸ ਦੇ ਬਾਰੇ ਵੀ ਤੁਸੀਂ ਸਾਰੇ ਜਾਣੂ ਹੋਵੋਗੇ ਕਿ ਬੰਗਲਾਦੇਸ਼ ਹੋਂਦ ਵਿੱਚ ਕਿਵੇਂ ਆਇਆ ਸੀ, ਜਿੱਥੇ ਮੁਕਤੀ ਬਾਹਿਨੀ ਦੀ ਸੈਨਾ ਨੂੰ ਸਰਦਾਰ ਸੁਬੇਗ ਸਿੰਘ ਜੀ ਦੇ ਦੁਆਰਾ ਟ੍ਰੇਨਡ ਕੀਤਾ ਗਿਆ ਸੀ। ਇਸ ਸੋ ਸਾਖੀ ਵਿੱਚ ਹੀ ਦਰਬਾਰ ਸਾਹਿਬ ਦੇ ਉੱਤੇ ਹੋਏ 1984 ਦੇ ਹਮਲੇ ਬਾਰੇ ਵੀ ਲਿਖਿਆ ਗਿਆ ਹੈ। ਰਾਜ ਚਾਲਸੀ ਰੰਡੀ ਕਾ ਰਾਜ, ਫੌਜਾਂ ਚੜ੍ਹੈ ਹਰਮੰਦਰ ਮੇਂ ਆਣ, ਖੁਰ ਭਿੱਜਿਆ ਘੋੜੇ ਕਾ ਹਰਮੰਦਰ ਮੇਂ ਆਣ, ਡਟ ਜਾਏ ਖਾਲਸਾ ਘੋਰ ਬਿਪਤ ਕੇ ਬਾਅਦ, ਖੁਰ ਹੋਏ ਸਭ ਮਿਲੇ ਸਿੰਘ ਬਿਪਤ ਮੇਂ ਆਣ, ਤਬੈ ਮਾਝਾ ਮਾਲਵਾ ਦੁਆਬਾ ਦੁਖੀ ਹੋਵੈ ਸਭ ਗ੍ਰਾਮ। ਇੱਥੇ ਰੰਡੀ ਦਾ ਰਾਜ ਭਾਵ ਇੰਦਰਾ ਗਾਂਧੀ ਤੋਂ ਹੈ, ਜਿਸ ਦਾ ਫਿਰੋਜ਼ ਨਾਮ ਦੇ ਇੱਕ ਮੁਸਲਮਾਨ ਦੇ ਨਾਲ ਵਿਆਹ ਹੋਇਆ ਸੀ। ਫਿਰੋਜ਼ ਦੀ ਮੌਤ ਤੋਂ ਬਾਅਦ ਇੰਦਰਾ ਗਾਂਧੀ ਵਿਧਵਾ ਹੋ ਗਈ ਸੀ। ਉਸ ਦੇ ਰਾਜ ਵਿੱਚ ਹੀ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ ਅਤੇ ਫੌਜਾਂ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਚੜ੍ਹ ਕੇ ਆਈਆਂ ਸਨ। ਇੱਥੇ ਇੰਨਾ ਖੂਨ ਡੁੱਲ੍ਹਿਆ ਸੀ ਕਿ ਘੋੜੇ ਦਾ ਖੁਰ ਇਸ ਵਿੱਚ ਭਿੱਜਦਾ ਸੀ। ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਅਗਵਾਈ ਦੇ ਵਿੱਚ ਖਾਲਸਾ ਭਾਰਤ ਦੀ ਫੌਜ ਦੇ ਅੱਗੇ ਡਟ ਗਿਆ ਸੀ ਅਤੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਸਨ। ਇਸ ਸਮੇਂ ਪੂਰੇ ਪੰਜਾਬ ਦੇ ਲੋਕ ਮਾਝਾ, ਮਾਲਵੇ ਅਤੇ ਦੁਆਬਾ ਬਹੁਤ ਹੀ ਦੁਖੀ ਹੋਏ ਸਨ। ਇਸ ਹਮਲੇ ਦਾ ਬਦਲਾ ਬਾਅਦ ਵਿੱਚ ਇੰਦਰਾ ਗਾਂਧੀ ਦੇ ਸੁਰੱਖਿਆ ਗਾਰਡਾਂ ਦੁਆਰਾ ਸਰਦਾਰ ਬੇਅੰਤ ਸਿੰਘ ਤੇ ਸਰਦਾਰ ਸਤਵੰਤ ਸਿੰਘ ਨੇ ਇੰਦਰਾ ਗਾਂਧੀ ਦੀ ਹੱਤਿਆ ਕਰਕੇ ਲਿਆ ਸੀ। ਇਸ ਹੱਤਿਆ ਤੋਂ ਬਾਅਦ ਭਾਰਤ ਵਿੱਚ ਸਿੱਖਾਂ ਦਾ ਕਤਲੇਆਮ ਵੀ ਹੋਇਆ ਸੀ। ਜੇਕਰ ਹੁਣ ਗੱਲ 2024 ਦੀ ਕਰੀਏ, ਸੋ ਸਾਖੀ ਦੇ ਵਿੱਚ ਗੁਰੂ ਜੀ ਫਰਮਾਨ ਕਰਦੇ ਹਨ, ਤਵੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੈ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੈ। ਇਸ ਦਾ ਮਤਲਬ ਹੈ ਕਿ ਰੂਸ ਤੇ ਚੀਨ ਦੋਵੇਂ ਦੇਸ਼ ਹਿੰਦ ਯਾਨੀ ਭਾਰਤ ਤੇ ਚੜ੍ਹ ਕੇ ਆਉਣਗੇ ਅਤੇ ਇਸ ਜੰਗ ਦੇ ਵਿੱਚ ਘੋਰ ਤਬਾਹੀ ਹੋਵੇਗੀ ਅਤੇ ਇਸ ਤਰ੍ਹਾਂ 70 ਕਰੋੜ ਲੋਕਾਂ ਵਿੱਚੋਂ 17 ਕਰੋੜ ਹੀ ਬਚ ਪਾਉਣਗੇ। ਕਈ ਲੋਕ ਤਾਂ ਇੱਥੋਂ ਤੱਕ ਕਹਿੰਦੇ ਹਨ ਕਿ ਇਸ ਯੁੱਧ ਵਿੱਚੋਂ ਇੱਕ ਤਿਹਾਈ ਦੁਨੀਆ ਹੀ ਬਚੇਗੀ। ਜੇਕਰ ਹੁਣ ਮੌਜੂਦਾ ਹਾਲਾਤਾਂ ਨੂੰ ਦੇਖੀਏ ਤਾਂ ਜੀਓਪੋਲਿਟਿਕਸ ਬਾਰੇ ਜਾਣਕਾਰੀ ਰੱਖਣ ਵਾਲੇ ਤੁਹਾਡੇ ਵਿੱਚੋਂ ਬਹੁਤ ਜਣੇ ਹੋਣਗੇ ਕਿ ਰੂਸ ਅਤੇ ਚੀਨ ਸਮੇਤ ਕੁਝ ਦੇਸ਼ਾਂ ਦਾ ਇੱਕ ਗਰੁੱਪ ਹੈ ਜਿਸ ਨੂੰ ਬ੍ਰਿਕਸ ਕਹਿੰਦੇ ਹਨ। ਇਸ ਦੇ ਬਾਰੇ ਤੁਸੀਂ ਗੂਗਲ ਉੱਤੇ ਸਰਚ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਇਸ ਵਿੱਚ B ਤੋਂ ਬ੍ਰਾਜ਼ੀਲ, R ਤੋਂ ਰਸ਼ੀਆ, I ਤੋਂ ਇੰਡੀਅਨ, C ਤੋਂ ਚਾਈਨਾ ਅਤੇ S ਤੋਂ ਸਾਊਥ ਅਫਰੀਕਾ ਸ਼ਾਮਿਲ ਹੈ। ਇਸ ਗਰੁੱਪ ਨਾਟੋ ਅਤੇ ਅਮਰੀਕਾ ਵਰਗੇ ਦੇਸ਼ਾਂ ਨੂੰ ਟੱਕਰ ਦਿੰਦਾ ਹੈ। ਇਹਨਾਂ ਵਿੱਚੋਂ ਭਾਰਤ ਅਮਰੀਕਾ ਨਾਲ ਵੀ ਚੰਗੇ ਸਬੰਧ ਰੱਖਦਾ ਹੈ ਅਤੇ ਬ੍ਰਿਕਸ ਨਾਲ ਵੀ ਚੱਲਦਾ ਹੈ। ਹਾਲ ਹੀ ਵਿੱਚ ਕੈਨੇਡਾ ਵਿੱਚ ਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਅਤੇ ਇਸ ਦੇ ਦੋਸ਼ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਸਿੱਧੇ ਤੌਰ ਤੇ ਭਾਰਤ ਸਰਕਾਰ ਉੱਪਰ ਲਗਾਏ ਸੀ। ਇਸ ਤੋਂ ਬਾਅਦ ਭਾਰਤ ਅਤੇ ਕੈਨੇਡਾ ਦੇ ਸਬੰਧਾਂ ਵਿੱਚ ਵੀ ਕੜੱਤਣ ਆਈ ਸੀ। ਇਸ ਮੁੱਦੇ ਉੱਪਰ ਅਮਰੀਕਾ ਨੇ ਵੀ ਭਾਰਤ ਨਾਲ ਗੱਲਬਾਤ ਕੀਤੀ ਸੀ। ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਸਮੇਤ ਪੰਜ ਮੁਲਕ ਇਹਨਾਂ ਦਾ ਜੋ ਯੂਰਪ ਨਾਲ ਵੀ ਇੱਕ ਸਾਂਝਾ ਨੈਟੋ ਗਰੁੱਪ ਹੈ, ਇਹ ਇੱਕ ਪਾਸੇ ਖੜੇ ਨੇ ਅਤੇ ਦੂਜੇ ਪਾਸੇ ਖੜੇ ਨੇ ਰੂਸ ਅਤੇ ਚਾਈਨਾ, ਯਾਨੀ ਬ੍ਰਿਕਸ ਗਰੁੱਪ। ਪਰ ਅਮਰੀਕਾ ਚਾਹੁੰਦਾ ਹੈ ਕਿ ਭਾਰਤ ਰੂਸ ਨਾਲ ਆਪਣੇ ਰਿਸ਼ਤੇ ਖਤਮ ਕਰੇ। ਸੋ ਬਾਕੀ ਸੰਗਤ ਜੀ, ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਆਪਣੀ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।